ਦੋਸਤੋ, ਅੱਜ ਗੱਲ ਕਰਦੇ ਹਾਂ ਸਭ ਤੋਂ ਵੱਡਾ ਤੋਹਫ਼ੇ ਦੀ। ਇੱਕ ਵਾਰ ਇੱਕ ਗੁਆਂਢੀ ਰਾਜਾ ਨੇ ਵਿਜੇ ਨਗਰ 'ਤੇ ਹਮਲਾ ਕਰ ਦਿੱਤਾ। ਮਹਾਰਾਜ ਕ੍ਰਿਸ਼ਨ ਦੇਵ ਰਾਏ ਨੇ ਆਪਣੀ ਅਤੇ ਦਰਬਾਰੀਆਂ ਦੀ ਸੂਝ-ਬੂਝ ਨਾਲ ਯੁੱਧ ਜਿੱਤ ਲਿਆ ਅਤੇ ਵਿਜੇ ਉਤਸਵ ਦਾ ਐਲਾਨ ਕਰ ਦਿੱਤਾ। ਤੇਨਾਲੀ ਰਾਮ ਕਿਸੇ ਕਾਰਨ ਵਸ ਉਚਿਤ ਸਮੇਂ 'ਤੇ ਉਤਸਵ ਵਿੱਚ ਨਾ ਆ ਸਕਿਆ। ਉਤਸਵ ਦੀ ਸਮਾਪਤੀ 'ਤੇ ਮਹਾਰਾਜ ਨੇ ਆਖਿਆ, "ਇਹ ਜਿੱਤ ਮੇਰੇ ਇਕੱਲੇ ਦੀ ਨਹੀਂ ਹੈ, ਬਲਕਿ ਤੁਹਾਡੇ ਸਾਰੇ ਦਰਬਾਰੀਆਂ ਦੀ ਜਿੱਤ ਹੈ। ਇਸ ਅਵਸਰ 'ਤੇ ਅਸੀਂ ਸਾਰੇ ਦਰਬਾਰੀਆਂ ਨੂੰ ਤੋਹਫ਼ਾ ਦੇਣ ਦਾ ਇੰਤਜ਼ਾਮ ਕੀਤਾ ਹੈ। ਸਾਰੇ ਦਰਬਾਰੀ ਉੱਚ ਮੰਚ 'ਤੇ ਰੱਖੇ ਆਪਣੀ-ਆਪਣੀ ਪਸੰਦ ਦੇ ਤੋਹਫ਼ੇ ਉਠਾ ਲਵੋ।" ਇੱਕ ਪਾਸੇ ਮੰਚ ਉੱਪਰ ਕੀਮਤੀ ਤੋਹਫ਼ੇ ਰੱਖੇ ਸਨ। ਪ੍ਰਧਾਨ ਮੰਤਰੀ ਸਮੇਤ ਸਾਰੇ ਦਰਬਾਰੀ ਉਸ ਉੱਪਰ ਝਪਟ ਪਏ ਅਤੇ ਇੱਕ ਦੂਜੇ ਨੂੰ ਧੱਕ ਕੇ ਕੀਮਤੀ ਤੋਂ ਕੀਮਤੀ ਤੋਹਫ਼ੇ ਚੁੱਕਣ ਲੱਗੇ। ਜਿੰਨੇ ਦਰਬਾਰੀ ਸਨ, ਓਨੇ ਹੀ ਤੋਹਫ਼ੇ ਸਨ। ਪਲਕ ਝਪਕਦੇ ਹੀ ਮੰਚ ਤੋਹਫ਼ਿਆਂ ਤੋਂ ਖਾਲੀ ਹੋ ਗਿਆ ਅਤੇ ਉੱਥੇ ਇੱਕ ਤਸ਼ਤਰੀ ਪਈ ਰਹਿ ਗਈ। ਫਿਰ ਤੇਨਾਲੀ ਰਾਮ ਵੀ ਉੱਥੇ ਆ ਪਹੁੰਚੇ ਤਾਂ ਸਾਰੇ ਦਰਬਾਰੀ ਉਹਨਾਂ ਵੱਲੀ ਵਿਅੰਗ ਨਾਲ ਵੇਖ ਕੇ ਮੁਸਕਰਾਉਣ ਲੱਗੇ ਕਿ ਹੁਣ ਆਏ ਜਦੋਂ ਦੁਨੀਆ ਲੁੱਟ ਗਈ। ਤੇਨਾਲੀ ਰਾਮ ਮਹਾਰਾਜ ਦੇ ਕਰੀਬ ਪਹੁੰਚੇ। ਉਹਨਾਂ ਨੇ ਸਾਰੀ ਗੱਲ ਦੱਸ ਕੇ ਆਖਿਆ ਕਿ ਉੱਥੇ ਤੁਹਾਡੇ ਹਿੱਸੇ ਦਾ ਤੋਹਫ਼ਾ ਬਚਿਆ ਹੈ, ਤੁਸੀਂ ਉਸ ਨੂੰ ਲੈ ਲਵੋ। ਤੇਨਾਲੀ ਰਾਮ ਨੇ ਚਾਂਦੀ ਦੀ ਉਹ ਤਸਕਰੀ ਚੁੱਕ ਲਈ ਅਤੇ ਬਹੁਤ ਸ਼ਰਧਾ ਪੂਰਵਕ ਮੱਥੇ ਨਾਲ ਲਾ ਕੇ ਆਪਣੇ ਪਟਕੇ ਨਾਲ ਢੱਕ ਲਈ। ਸਾਰੇ ਦਰਬਾਰੀ ਖੁਸ਼ ਸਨ ਕਿ ਤੇਨਾਲੀ ਰਾਮ ਨੂੰ ਸਿਰਫ਼ ਇੱਕ ਚਾਂਦੀ ਦੀ ਤਸ਼ਤਰੀ ਹੀ ਮਿਲੀ ਹੈ, ਜਦੋਂ ਕਿ ਉਹਨਾਂ ਦੇ ਕੋਲ ਵੱਡੇ ਵੱਡੇ ਵਡਮੁੱਲੇ ਤੋਹਫ਼ੇ ਸਨ। ਤੇਨਾਲੀ ਰਾਮ ਨੂੰ ਤਸ਼ਤਰੀ ਇਸ ਤਰ੍ਹਾਂ ਢੱਕ ਕੇ ਵੇਖ ਕੇ ਮਹਾਰਾਜ ਨੇ ਹੈਰਾਨੀ ਨਾਲ ਪੁੱਛਿਆ, "ਤੇਨਾਲੀ ਰਾਮ, ਤਸ਼ਤਰੀ ਨੂੰ ਇਸ ਤਰ੍ਹਾਂ ਕਿਉਂ ਢੱਕ ਲਿਆ?" "ਤੁਹਾਡਾ ਸਨਮਾਨ ਬਰਕਰਾਰ ਰੱਖਣ ਦੇ ਵਾਸਤੇ ਮਹਾਰਾਜ।" "ਕੀ ਮਤਲਬ? ਸਾਡੇ ਸਨਮਾਨ ਨੂੰ ਕੀ ਹੋਇਆ?" ਕ੍ਰਿਸ਼ਨ ਦੇਵ ਰਾਏ ਚੌਂਕੇ। "ਮਹਾਰਾਜ, ਅੱਜ ਤੱਕ ਮੈਂ ਮੋਤੀਆਂ ਅਤੇ ਅਸ਼ਰਫੀਆਂ ਨਾਲ ਭਰੇ ਥਾਲ ਤੋਹਫ਼ਿਆਂ ਵਿੱਚ ਪ੍ਰਾਪਤ ਕੀਤੇ ਹਨ। ਜ਼ਰਾ ਸੋਚੋ ਕਿ ਜੇਕਰ ਮੈਂ ਅੱਜ ਖਾਲੀ ਤਸ਼ਤਰੀ ਲੈ ਕੇ ਜਾਊਂਗਾ ਤਾਂ ਪਰਜਾ ਕੀ ਸੋਚੇਗੀ? ਇਹ ਨਹੀਂ ਕਿ ਮਹਾਰਾਜ ਦਾ ਦਿਵਾਲਾ ਨਿਕਲ ਗਿਆ ਹੈ, ਇਸ ਲਈ ਤੇਨਾਲੀ ਰਾਮ ਨੂੰ ਖਾਲੀ ਤਸ਼ਤਰੀ ਇਨਾਮ ਵਿੱਚ ਦਿੱਤੀ ਹੈ।" ਓਹ! ਤੇਨਾਲੀ ਰਾਮ ਦੀ ਚਤੁਰਾਈ ਭਰੀ ਗੱਲ ਸੁਣ ਕੇ ਮਹਾਰਾਜ ਗਦਗਦ ਹੋ ਉੱਠੇ ਅਤੇ ਬੋਲੇ, "ਨਹੀਂ ਤੇਨਾਲੀ ਰਾਮ, ਅੱਜ ਵੀ ਅਸੀਂ ਤੁਹਾਨੂੰ ਖਾਲੀ ਤਸ਼ਤਰੀ ਨਹੀਂ ਦੇਵਾਂਗੇ। ਲਿਆਓ, ਤਸ਼ਤਰੀ ਅੱਗੇ ਕਰੋ।" ਮਹਾਰਾਜ ਨੇ ਆਪਣੇ ਗਲੇ ਦਾ ਕੀਮਤੀ ਹਾਰ ਲਾਹ ਕੇ ਉਸ ਤਸ਼ਤਰੀ ਵਿੱਚ ਪਾ ਦਿੱਤਾ। ਇਹ ਸਭ ਨਾਲੋਂ ਕੀਮਤੀ ਤੋਹਫ਼ਾ ਸੀ, ਜਿਸ ਨੂੰ ਤੇਨਾਲੀ ਰਾਮ ਨੇ ਆਪਣੀ ਚਤੁਰਾਈ ਨਾਲ ਹਾਸਲ ਕੀਤਾ ਸੀ। ਇਹ ਵੇਖ ਕੇ ਉਹਨਾਂ ਨਾਲ ਜਲਣ ਵਾਲੇ ਦਰਬਾਰੀ ਭੁੱਜ ਕੇ ਰਾਖ ਹੋ ਗਏ। ਧੰਨਵਾਦ।